ਜਿਉਂ-ਜਿਉਂ ਵੋਟਾਂ ਦੇ ਦਿਨ ਨੇੜੇ ਆ ਰਹੇ ਨੇ, ਉਸੇ ਤਰ੍ਹਾਂ ਸਿਆਸਤ ਵੀ ਭਖਦੀ ਹੋਈ ਨਜ਼ਰ ਆ ਰਹੀ ਹੈ ਤੇ ਲਗਾਤਾਰ ਚੋਣ ਪ੍ਰਚਾਰ ਜਿਹੜਾ ਕਿ ਸਿੱਖ ਜਥੇਬੰਦੀਆਂ ਖਡੂਰ ਸਾਹਿਬ ਦੇ ਵਿੱਚ ਭਾਈ ਅੰਮ੍ਰਿਤਪਾਲ ਨੂੰ ਲੈ ਕੇ ਕਰ ਰਹੀਆਂ ਨੇ ਤੇ ਉੱਥੇ ਹੀ ਉਹਨਾਂ ਦੇ ਵਕੀਲ ਵੀ ਉਹਨਾਂ ਦੀ ਫੁੱਲ ਸਪੋਰਟ ਕਰ ਰਹੇ ਨੇ। ਤੇ ਸਿਆਸੀ ਅਖਾੜੇ ਦੇ ਵਿੱਚ ਉਤਰੇ ਭਾਈ ਅੰਮ੍ਰਿਤਪਾਲ ਨੂੰ ਲੈ ਕੇ ਕਈ ਸਿੱਧੀਆਂ ਚੁਣੌਤੀਆਂ ਵੀ ਆ ਰਹੀਆਂ ਨੇ ਤੇ ਜਿਸ ਦੇ ਦੌਰਾਨ ਸਿੱਖ ਜਥੇਬੰਦੀਆਂ ਇਸ ਗੱਲ ਦਾ ਸਾਹਮਣਾ ਵੀ ਕਰ ਰਹੀਆਂ ਨੇ। ਤੇ ਉੱਥੇ ਹੀ ਹੁਣ ਹਰਪਾਲ ਸਿੰਘ ਖਾਰਾ ਦਾ ਇੱਕ ਵੱਡਾ ਬਿਆਨ ਸਾਹਮਣੇ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਭਾਈ ਅੰਮ੍ਰਿਤਪਾਲ ਨੂੰ ਵੱਧ ਤੋਂ ਵੱਧ ਵੋਟ ਪਾਈ ਜਾਵੇ ਤੇ ਇਸ ਵਾਰ ਖਡੂਰ ਸਾਹਿਬ ਦੇ ਵਿੱਚ ਐਮਪੀ ਲੈ ਕੇ ਆਇਆ ਜਾਵੇ। ਤੇ ਜਿਸ ਤੋਂ ਬਾਅਦ ਹੁਣ ਤਿੱਖੇ ਨਿਸ਼ਾਨੇ ਜਿਹੜੇ ਉਮੀਦਵਾਰ ਆ ਬਾਕੀ ਉਮੀਦਵਾਰਾਂ ਤੇ ਸਾਧੇ ਜਾ ਰਹੇ ਨੇ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਹਰਪਾਲ ਸਿੰਘ ਖਾਰਾ ਦਾ ਹੋਰ ਕੀ ਕਹਿਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਹੁਣੇ ਇੱਕ ਬੁਲਾਰੇ ਜਿਨ੍ਹਾਂ ਨੇ ਐਡਾ ਸੋਹਣਾ ਲਫ਼ਜ਼ ਬੋਲਿਆ ਕਿ ਸਰੀਰ ਤਾਂ ਮਿੱਟੀ ਹੈ, ਕਿਸੇ ਹੋਰ ਜੂਨ ਪੈ ਜਾਂਗੇ। ਜਿਸ ਪੰਜਾਬ ਦੀ ਇਹ ਸੋਚ ਹੋਵੇ, ਜਿੱਥੋਂ ਦੇ ਲੋਕ ਇਸ ਟਾਈਪ ਦੇ ਹੋਣ, ਉਹ ਪੰਜਾਬ ਨਾ ਅੱਜ ਖਤਮ ਹੋਵੇ ਨਾ ਕੱਲ ਖਤਮ ਹੋਵੇ। ਇਹੀ ਸੋਚ ਅੱਜ ਤੋਂ 300 ਸਾਲ ਪਹਿਲਾਂ ਸੀ, 300 ਸਾਲ ਦੇ ਬਾਅਦ ਕਿ ਵੀ ਅੱਜ ਉਹ ਬਲੱਡ ਉੱਥੇ ਹੀ ਖਲੋਤਾ। ਸਿਰਫ ਇੱਕ ਮੈਂ ਪਿੱਛੇ ਕਹਿ ਕੇ ਆਇਆ ਕਿ ਇੱਕ ਲੀਡਰ ਦੀ ਘਾਟ ਹੈ, ਇੱਕ ਲੀਡਰ ਮਿਲਣਾ ਚਾਹੀਦਾ ਪੰਜਾਬ ਨੂੰ। ਜੇ ਇੱਕ ਲੀਡਰ ਪੰਜਾਬ ਦਾ ਸਹੀ ਮਿਲ ਜੇ, ਪੰਜਾਬ ਨੂੰ ਆਪਦੀ ਕੌਮ ਦਾ ਮਿਲ ਜੇ, ਆਪਦੇ ਖਿੱਤੇ ਦਾ ਲੀਡਰ ਮਿਲ ਜੇ, ਤੇ ਹਿੰਦੁਸਤਾਨ 'ਚ ਪਤਾ ਲੱਗ ਜਾਏਗਾ ਕਿ ਪੰਜਾਬ ਕੀ ਚੀਜ਼ ਹੈ। ਜਿੰਨੀਆਂ ਸਾਜ਼ਿਸ਼ਾਂ ਪੰਜਾਬ ਨੂੰ ਖਤਮ ਕਰਨ ਲਈ ਹੋਈਆਂ ਨੇ ਦਿੱਲੀ ਤੋਂ, ਅੱਜ ਤੱਕ ਕਿਸੇ ਮੁੱਖ ਮੰਤਰੀ ਨੇ ਉਹਦਾ ਜਵਾਬ ਨਹੀਂ ਦਿੱਤਾ। ਹਰ ਥਾਂ ਤੇ ਸਰੈਂਡਰ ਕੀਤਾ, ਹਰ ਮੁੱਖ ਮੰਤਰੀ ਨੇ ਸਰੈਂਡਰ ਕੀਤਾ ਹੈ। ਅੱਜ ਵੀ ਜੋ ਅੱਜ ਸਰਕਾਰ ਮੌਜੂਦਾ ਚੱਲਦੀ ਹੈ, ਜੋ ਉੱਤੋਂ ਲਿਖ ਕੇ ਆਉਂਦੇ ਨੇ ਉਹੀ ਇਹ ਬੋਲ ਰਹੇ ਨੇ। ਹਿੰਮਤ ਨਹੀਂ ਅੱਗੇ ਬੋਲ ਜਾਣ, ਇਹ ਹਿੰਮਤ ਨਹੀਂ ਕਿ ਆਪਦੇ ਪੰਜਾਬ ਦੀ ਪ੍ਰੋਬਲਮ ਦੱਸ ਦੇਣ। ਇਹੀ ਅੱਜ ਤੋਂ ਪਹਿਲਾਂ ਕਾਂਗਰਸ ਦਾ ਹਾਲ, ਇਹੀ ਉਸ ਤੋਂ ਪਹਿਲਾਂ ਅਕਾਲੀਆਂ ਦਾ ਹਾਲ। 75 ਸਾਲ ਦੇ ਅੰਦਰ ਜੇ ਪੰਜਾਬ ਨੂੰ ਚਲਾਇਆ ਹੈ ਤੇ ਸਾਜ਼ਿਸ਼ਾਂ ਦੇ ਤਹਿਤ ਚਲਾਇਆ ਗਿਆ। ਇਹਨਾਂ ਨੂੰ ਇੱਕੋ ਹੀ ਡਰ ਸੀ ਕਿ ਜੇ ਪੰਜਾਬ ਕਿਤੇ ਦੁਬਾਰਾ ਸੁਰਤ ਦੇ ਵਿੱਚ ਆ ਗਿਆ, ਪੰਜਾਬ ਦੀ ਸੁਰਤ ਸਹੀ ਆ ਗਈ, ਪੰਜਾਬ ਆਪਦੀ ਬੋਲੀ ਬੋਲਣ ਲੱਗ ਗਿਆ, ਤਾਂ ਪੰਜਾਬ ਸਾਥੋਂ ਕਿਤੇ ਅੱਡ ਨਾ ਹੋਵੇ। ਪੰਜਾਬ ਅਲੱਗ ਦੀ ਗੱਲ ਨਹੀਂ ਸੀ, ਨਾ ਅਸੀਂ ਅਲੱਗ ਪੰਜਾਬ ਬਾਰੇ ਕਿਤੇ ਸੋਚਿਆ ਸੀ, ਪਰ ਤੁਹਾਡੇ ਧੱਕੇ ਕਰਕੇ ਤੁਸੀਂ ਸਾਨੂੰ ਫੰਡਾਮੈਂਟਲ ਰਾਈਟ ਦੀ ਗੱਲ ਨਹੀਂ ਕਰਨ ਦਿੱਤੀ। ਤੁਸੀਂ ਸਾਨੂੰ ਕੋਹ ਕੋਹ ਕੇ ਮਾਰਿਆ ਹਿੰਦੁਸਤਾਨ ਦੇ ਅੰਦਰ। ਅਸੀਂ ਸਿਰਫ ਸਵਾਲ ਹੀ ਪੁੱਛੇ ਨੇ, ਅਸੀਂ ਤਾਂ ਤੁਹਾਡੇ ਤੇ ਹਮਲੇ ਹੀ ਨਹੀਂ ਕਿਤੇ ਕੀਤੇ, ਅਸੀਂ ਤਾਂ ਤੁਹਾਡੇ ਕਿਤੇ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆਉਣ ਦਿੱਤੀ ਇੰਡੀਆ ਦੇ ਅੰਦਰ, ਪਰ ਵੱਖਵਾਦੀ ਤੇ ਅੱਤਵਾਦੀ ਅਸੀਂ। ਸੋ ਮੇਰੀ ਇਹ ਬੇਨਤੀ ਹੈ, ਜਿਵੇਂ ਯੂਪੀ ਦਾ ਮੁੱਖ ਮੰਤਰੀ ਹੈ, ਉਹ ਆਪਦੇ ਧਰਮ ਦੇ ਵਿੱਚ ਰਹਿ ਕੇ ਉਹੀ ਕੱਪੜੇ ਪਾ ਕੇ ਆਪਦੀ ਸਟੇਟ ਚਲਾ ਰਿਹਾ। ਮੋਦੀ ਇਹੀ ਚਾਹੁੰਦਾ ਸੀ ਕਿ ਮੇਰੇ ਧਰਮ ਦੇ ਬੰਦੇ ਹੋਣ, ਮੇਰੇ ਧਰਮ ਦੇ ਬੰਦੇ ਆਪਦੀਆਂ ਸਟੇਟਾਂ ਚਲਾਉਣ। ਪਰ ਅਸੀਂ ਕਹਿੰਦੇ ਆ ਅਸੀਂ ਕੀ ਲੈਣਾ ਹੈ ਜੀ, ਸਾਡਾ ਧਰਮ ਦਾ ਨਾਂ ਹੀ ਹੋਵੇ। ਪਿੱਛੋਂ ਜੇ ਇੱਕ ਆਵਾਜ਼ ਉੱਠਣ ਲੱਗੀ ਕਿ ਜੀ ਪੰਜਾਬ ਦੇ ਵਿੱਚ ਹੁਣ ਹਿੰਦੂ ਵੀਰ ਵੀ ਮੁੱਖ ਮੰਤਰੀ ਬਣੇਗਾ, ਤੇ ਉਦੋਂ ਮੈਂ Interview 'ਚ ਕਿਹਾ ਸੀ ਅਸੀਂ ਜਾ ਕੇ ਉੜੀਸਾ ਬਣਾਂਗੇ।
ਇਸ ਪੰਜਾਬ ਨੂੰ ਬਚਾਇਆ ਅਸੀਂ, ਹਿੰਦੁਸਤਾਨ ਨੂੰ ਅਸੀਂ ਬਚਾਇਆ, ਤੇ ਮੁੱਖ ਮੰਤਰੀ ਕੀ ਹੋਰ ਬਣ ਜੇ ਇੱਥੇ? ਸੋ ਆਪਦੀ ਸੋਚ ਬਦਲੋ। ਮੁੱਖ ਮੰਤਰੀ ਬਣੇ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਹਿਰਾਵੇ ਵਾਲਾ ਹੀ ਬਣੇ, ਇੱਥੋਂ ਤੱਕ ਆਪਦੀ ਸੋਚ ਲੈ ਕੇ ਚੱਲੋ। ਜਿਸ ਦਿਨ ਪੰਜਾਬ ਦੀ ਇਹ ਸੋਚ ਹੋ ਜਾਏਗੀ, ਸਮਝ ਲਿਆ ਜੇ ਪੰਜਾਬ ਸਾਡਾ ਬਚ ਗਿਆ। ਬਾਕੀ ਚੀਜ਼ਾਂ ਇਸ ਤੋਂ ਬਾਅਦ ਆਪੇ ਹੀ ਆਉਣਗੀਆਂ, ਜਿਹੜੀਆਂ ਗੱਲਾਂ ਅਸੀਂ ਨਹੀਂ ਕਰਨੀਆਂ, ਨਾ ਅਸੀਂ ਬੋਲ ਸਕਦੇ ਹਾਂ। ਪਰ ਜਦ ਮੁੱਖ ਮੰਤਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਹਿਰਾਵੇ ਵਾਲਾ ਆਵੇਗਾ, ਤੁਹਾਡਾ ਪੰਜਾਬ ਆਪਣੇ ਆਪ ਹੀ ਅੱਗੇ ਲੰਘ ਜਾਏਗਾ। ਸੋ ਮੈਂ ਇੰਨਾ ਕਹਿੰਦਾ ਸਾਰਿਆਂ ਦਾ ਧੰਨਵਾਦ ਕਰਦਾ। ਮੇਰੀ ਬੇਨਤੀ ਹੈ, 1 ਤਰੀਕ ਨੂੰ ਬੜੀ ਸੋਚ ਸਮਝ ਕੇ ਆਪਾਂ ਵੋਟ ਪਾਉਣੀ ਹੈ ਭਾਈ ਅੰਮ੍ਰਿਤਪਾਲ ਨੂੰ। ਤੇ ਬੜੀਆਂ ਸਾਜ਼ਿਸ਼ਾਂ, ਬੜੇ ਮੀਡੀਆ ਦੇ ਵਿੱਚ ਇਹਨਾਂ ਨੇ ਬਕਵਾਸ ਵੀ ਕਰਨੀ ਹੈ। ਮੈਂ ਲਾਸਟ ਸਟੇਸ਼ਨ ਹੈ, ਮੈਂ ਤੁਹਾਨੂੰ ਇਹੀ ਕਹਿਣ ਲੱਗਾ ਕਿ ਹਿੰਦੁਸਤਾਨ ਦੀ ਕੋਈ ਅਦਾਲਤ ਵੀ ਇਹਨਾਂ ਜਿਹੜੀਆਂ ਫੇਸਬੁੱਕ ਤੇ ਚੀਜ਼ਾਂ ਆਉਂਦੀਆਂ ਨੇ ਨਹੀਂ ਮੰਨਦੀ। ਉਹ ਕਹਿੰਦੇ ਨੇ ਜਿੰਨਾ ਚਿਕਰ ਕੋਈ ਐਕਸਪਰਟ, ਕੋਈ ਕੰਪਨੀ ਐਕਸਪਰਟ ਜਿਹੜਾ, ਜਿੰਨਾ ਚਿਕਰ ਕੋਈ ਆਪਣੇ ਕੋਈ ਸਟੇਟ ਦੀ ਲੈਬ ਉਹਨੂੰ ਇਹ ਸਹੀ ਨਹੀਂ ਮੰਨਦੀ, ਤਦ ਤੱਕ ਇਹ ਚੀਜ਼ਾਂ ਐਡਮਿਸੀਬਲ ਹੈ ਨਹੀਂ। ਸੋ ਮੇਰੀ ਬੇਨਤੀ ਹੈ, ਕੋਈ Video ਆਵੇ, ਇਹ ਅੱਜ ਹੀ ਆਉਣੀਆਂ ਸੀ, ਇਹ ਅੱਜ ਹੀ ਪਤਾ ਲੱਗਣਾ ਸੀ ਸਾਰੀਆਂ ਗੱਲਾਂ ਦਾ। ਇਹ ਮਹੀਨਾ ਪਹਿਲਾਂ ਕਿੱਥੇ ਸੀ, 6 ਮਹੀਨੇ ਪਹਿਲਾਂ Video ਕਿੱਥੇ ਸੀ? ਸੋ ਤੁਹਾਨੂੰ ਗੁੰਮਰਾਹ ਕੀਤਾ ਜਾਣਾ। ਸੋ ਮੇਰੀ ਬੇਨਤੀ ਹੈ ਕਿ ਬੜਾ ਧਿਆਨ ਨਾਲ ਚੱਲਿਆ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।